Chardikla Punjab News ਤੇ ਆਪ ਸਭ ਦਾ ਸਵਾਗਤ ਹੈ। 76ਵਾਂ ਹਾਕੀ ਟੂਰਨਾਮੈਂਟ ਸਰਕਾਰੀ ਸਕੂਲ ਹਰਚੋਵਾਲ ਦੀ ਗਰਾਊਂਡ ਵਿੱਚ ਕਰਵਾਇਆ ਗਿਆ, ਜਿਸ ਵਿੱਚ ਪੂਰੇ ਜ਼ਿਲ੍ਹੇ ਦੀਆਂ ਟੀਮਾਂ ਨੇ ਹਿੱਸਾ ਲਿਆ। ਗੱਲਬਾਤ ਕਰਦਿਆਂ ਅਮਰਜੀਤ ਸਿੰਘ ਹਰਚੋਵਾਲ, ਜ਼ੋਨ ਖੇਡ ਸਕੱਤਰ, principal Lakhwinder Singh, government senior secondary school Harchowal ਨੇ ਕਿਹਾ ਕਿ ਜ਼ਿਲ੍ਹਾ ਸਿੱਖਿਆ ਦੀ ਡੀਓ ਰਕੇਸ਼ ਸ਼ਰਮਾ ਅਤੇ ਅਨੀਤਾ ਸ਼ਰਮਾ ਦੀ ਰਹਿਨੁਮਾਈ ਹੇਠ ਚੱਲ ਰਿਹਾ ਔਰ ਸਾਡੇ ਕੋਲ 14 ਅਤੇ 17 ਸਾਲ ਦੀ ਉਮਰ ਦੇ ਲੜਕਿਆਂ ਦਾ ਹਾਕੀ ਟੂਰਨਾਮੈਂਟ ਚੱਲ ਰਿਹਾ ਹੈ। ਅਸੀਂ ਨਾਰਗੋ ਸਿਸਟਮ ਦੇ ਨਾਲ ਟੂਰਨਾਮੈਂਟ ਮੈਚ ਕਰਵਾ ਰਹੇ ਹਾਂ। ਸਾਰੀਆਂ ਟੀਮਾਂ ਦੇ ਆਪਣੇ ਆਪਣੇ ਕੋਚ ਨਾਲ ਆਏ ਹੋਏ ਹਨ। ਨਾਲ ਹੀ ਉਹਨਾਂ ਨੇ ਕਿਹਾ ਕਿ ਪ੍ਰਸ਼ਾਸਨ ਨੂੰ ਸਾਡੀ ਬੇਨਤੀ ਹੈ ਕਿ ਬੱਚਿਆਂ ਨੂੰ ਸਕੂਲਾਂ ਵਿੱਚ ਅੱਧਾ ਘੰਟਾ ਜ਼ਰੂਰ ਖੇਡਣ ਲਈ ਦੇਣਾ ਚਾਹੀਦਾ ਹੈ। ਉਹਨਾਂ ਕਿਹਾ ਕਿ ਸਰੀਰਕ ਸਿੱਖਿਆ ਦਾ ਵਿਸ਼ਾ ਬੱਚਿਆਂ ਨੂੰ ਜ਼ਰੂਰ ਪੜ੍ਹਾਉਣਾ ਚਾਹੀਦਾ ਹੈ। ਫਿਟਨੈਸ ਦੇ ਨਾਲ ਹੀ ਬੱਚੇ ਖੇਡਾਂ ਵੱਲ ਪ੍ਰੇਰਿਤ ਹੋ ਸਕਦੇ ਹਨ। ਕਾਦੀਆਂ ਤੋਂ ਕੁਲਿੰਦਰ ਸਿੰਘ ਭਾਟੀਆ ਦੀ ਰਿਪੋਰਟ।
ਮੈਂ principal Lakhwinder Singh, Government Senior Secondary School Harchowal ਤੋਂ। ਅੱਜ ਇਸ ਹਰਚੋਵਾਲ ਦੀ ਗਰਾਊਂਡ ਦੇ ਵਿੱਚ ਸਾਡੇ ਕੋਲ 76ਵੀਂ ਸਾਡੇ ਕੋਲ ਡਿਸਟ੍ਰਿਕਟ ਸਪੋਰਟਸ ਜਿਹੜੀ ਸਾਡੇ ਕੋਲ ਹਾਕੀ ਚੱਲ ਰਹੀ ਆ, ਜਿਹਦੇ ਵਿੱਚ ਡੀਓ ਸੈਕੰਡਰੀ ਸ਼੍ਰੀ ਰਕੇਸ਼ ਸ਼ਰਮਾ ਜੀ, ਏਈਓ ਮੈਮ ਅਨੀਤਾ ਜੀ ਦੇ ਰਹਿਨੁਮਾਈ ਹੇਠ ਇਹ ਸਾਰੇ ਦਾ ਸਾਰਾ ਕੰਮ ਬੀਐਨਓ ਸ਼੍ਰੀ ਰਾਮ ਲਾਲ ਜੀ, ਬੀਐਨਓ ਸ਼੍ਰੀ ਵਿਜੇ ਜੀ ਔਰ ਸਾਡੇ ਇਸ ਹਾਕੀ ਗਰਾਊਂਡ ਦੇ ਸਰਪ੍ਰਸਤ ਸਰਦਾਰ ਐਸ ਏ ਰਣਜੋਤ ਸਿੰਘ ਜੀ ਹੋਣੀ ਔਰ ਸਕੱਤਰ ਸਰਦਾਰ ਅਮਰਜੀਤ ਸਿੰਘ ਜੀ ਹੋਣਾਂ ਤੇ ਸਾਰੇ ਹੀ ਸਾਡੇ ਕੋਲ ਇਸ ਟੀਮ ਦਾ ਇੱਕ ਜਿਹੜਾ ਬਹੁਤ ਸਮੁੱਚਾ ਗੁੱਡ ਵਰਕ ਹੈ ਜਿਹੜਾ ਉਹ ਕੰਮ ਚੱਲ ਰਿਹਾ। ਇਹਦੇ ਵਿੱਚ ਲਗਭਗ ਅੰਡਰ 14 ਅੱਠ ਟੀਮਾਂ, ਜਿਹਦੇ ਵਿੱਚ 120 ਕੁ ਬੱਚੇ ਔਰ ਅੰਡਰ 17 ਅੱਠ ਟੀਮਾਂ, ਜਿਹਦੇ ਵਿੱਚ 120 ਕੁ ਬੱਚੇ, ਲਗਭਗ 240 ਕੁ ਬੱਚੇ ਔਰ ਆਫੀਸ਼ੀਅਲ ਸਾਹਿਬਾਨ ਸਾਡੇ ਕੋਲ ਜਿਹੜੇ ਹਾਜ਼ਰ ਹੋਏ ਨੇ। ਔਰ ਇਹ ਸਮੁੱਚਾ ਟੂਰਨਾਮੈਂਟ ਜਿਹੜਾ ਵਾ ਡਿਸਟ੍ਰਿਕਟ ਦਾ ਸਾਡੇ ਕੋਲ ਬਾਖੂਬੀ ਬਹੁਤ ਵਧੀਆ ਤਰੀਕੇ ਨਾਲ ਜਿਹੜਾ ਸਾਡੇ ਕੋਲ ਇਹ ਡਿਊਟੀ ਜਿਹੜੇ ਨਿਭਾ ਰਹੇ ਨੇ। ਤੇ ਮੈਂ ਆਏ ਹੋਏ ਮਹਿਮਾਨਾਂ ਦਾ ਸਾਰਿਆਂ ਦਾ ਸਵਾਗਤ ਕਰਦਾ, ਜੀ ਆਇਆਂ ਕਹਿੰਦਾ। ਨਾਲ ਹੀ ਸਾਡੇ ਕੋਲ ਪ੍ਰੈਸ ਤੋਂ ਤੁਸੀਂ ਜਾਂ ਸਾਡੇ ਸਾਰੇ ਹੋਰ ਸੱਜਣ ਆਏ ਨੇ, ਸਾਰਿਆਂ ਨੂੰ ਅੱਜ ਇਸ ਗਰਾਊਂਡ ਤੇ ਪਹੁੰਚਣ ਦੇ ਬਹੁਤ ਬਹੁਤ ਜੀ ਆਇਆਂ। ਇਹ ਗਰਾਊਂਡ ਦੀ ਸ਼ੁਰੂਆਤ ਹੋਈ ਹੈ ਨਾ, ਇਹ ਸਾਡੇ ਪ੍ਰਧਾਨ ਸਰਦਾਰ ਗੁਰਿੰਦਰਪਾਲ ਸਿੰਘ ਜੀ ਸਾਬੀ ਔਰ ਬਾਬਾ ਫਤਿਹ ਸਿੰਘ ਅਕੈਡਮੀ ਦੇ ਸੰਚਾਲਨ ਸਰਦਾਰ ਐਸ ਏ ਰਣਜੋਤ ਸਿੰਘ ਜੀ। ਮੇਨ ਸਾਡਾ ਇਸ ਅਕੈਡਮੀ ਨੂੰ ਸਟਾਰਟ ਕਰਨ ਦਾ ਮਕਸਦ ਹੀ ਸਾਡੇ ਕੋਲ ਇਸ ਇਲਾਕੇ ਦੇ ਬੱਚਿਆਂ ਨੂੰ ਨਸ਼ਿਆਂ ਤੋਂ ਦੂਰ ਕਰਨਾ ਸੀ। ਔਰ ਅਸੀਂ ਲਗਭਗ ਐਟ ਈਵਨਿੰਗ 300-400 ਬੱਚਾ ਜਿਹੜਾ ਵਾ ਇਸ ਚੀਜ਼ ਵੱਲ ਪ੍ਰੇਰਿਤ ਵੀ ਕਰ ਰਹੇ ਹਾਂ ਤੇ ਬਹੁਤ ਸਕਸੈਸਫੁਲ ਹੋ ਰਹੇ ਹਾਂ। ਇਸ ਇਲਾਕੇ ਦੇ ਸਾਡੇ ਕੋਲ ਇਹ ਸੂਝਵਾਨ ਸੱਜਣ ਸਾਡੇ ਕੋਲ ਨਾਲ ਨੇ ਤੇ ਮੈਂ ਹਾਰਦਿਕ ਇਸ ਚੀਜ਼ ਦੀ ਵਧਾਈ ਵੀ ਇਹਨਾਂ ਨੂੰ ਦਿੰਦਾ ਔਰ ਨਾਲ ਦੀ ਨਾਲ ਇਹ ਅਪੀਲ ਵੀ ਕਰਦਾ ਕਿ ਜੇ ਅੱਜ ਇਸ ਨਸ਼ਿਆਂ ਦੇ ਦਰਿਆ ਚੋਂ ਸਾਡੇ ਕੋਲ ਇਸ ਸਮਾਜ ਨੂੰ ਅਸੀਂ ਬਚਾ ਸਕਦੇ ਹਾਂ, ਅਸੀਂ ਵੱਡੇ, ਤੇ ਸਾਨੂੰ ਜ਼ਰੂਰ ਇਸ ਕੰਮ ਲਈ ਪੂਰਾ ਪੂਰਾ ਆਪਣਾ ਸਹਿਯੋਗ ਜਿਹੜਾ ਦੇਣਾ ਚਾਹੀਦਾ।
ਹਾਂਜੀ ਸਰ, ਮੈਂ ਅਮਰਜੀਤ ਸਿੰਘ, ਹਰਚੋਵਾਲ ਜ਼ੋਨ ਖੇਡ ਸਕੱਤਰ, ਔਰ ਸਾਡੇ ਕੋਲ ਜ਼ਿਲ੍ਹਾ ਸਿੱਖਿਆ ਅਫਸਰ ਦੀ ਰਹਿਨੁਮਾਈ ਹੇਠ ਔਰ ਮੈਡਮ ਅਨੀਤਾ ਸ਼ਰਮਾ ਈਓ ਸਾਡੀ ਦੀ ਰਹਿਨੁਮਾਈ ਹੇਠ ਸਾਡੇ ਕੋਲ ਹਾਕੀ ਦਾ 14 ਤੇ 17 ਲੜਕੇ 76ਵਾਂ ਜਿਹੜਾ ਵਾ ਜ਼ਿਲ੍ਹਾ ਟੂਰਨਾਮੈਂਟ ਜਿਹੜਾ ਚੱਲ ਰਿਹਾ ਔਰ ਸਾਡੇ ਕੋਲ ਵੱਖ-ਵੱਖ ਸਕੂਲਾਂ ਦੀਆਂ ਟੀਮਾਂ ਸਾਡੇ ਕੋਲ ਪਹੁੰਚੀਆਂ ਨੇ। ਅੱਠ ਟੀਮਾਂ ਸਾਡੇ ਕੋਲ, ਨੌ ਟੀਮਾਂ ਜਿਹੜੀਆਂ 10 ਅੰਡਰ 14 ਚ ਤੇ 10 ਹੀ ਟੀਮਾਂ ਸਾਡੇ ਕੋਲ 17 ਚ ਲਗਭਗ ਪਹੁੰਚੀਆਂ ਨੇ। ਕੁਝ ਬੱਚਿਆਂ ਦੇ ਟਰਾਇਲ ਨੇ, ਜਿਨ੍ਹਾਂ ਦੇ ਸਕੂਲਾਂ ਦੀ ਟੀਮ ਨਹੀਂ ਆਈ ਸੀ, ਉਹਨਾਂ ਬੱਚਿਆਂ ਦੇ ਟਰਾਇਲ ਵੀ ਲਵਾਂਗੇ। ਬਾਕੀ ਜਿਨ੍ਹਾਂ ਦੇ ਮੈਚ ਚੱਲ ਰਹੇ ਨੇ ਨਾਕਆਊਟ ਸਿਸਟਮ ਦੇ ਨਾਲ, ਅਸੀਂ ਨਾਕਆਊਟ ਸਿਸਟਮ ਦੇ ਨਾਲ ਜਿਹੜੇ ਮੈਚ ਉਹ ਕਰਵਾ ਰਹੇ ਹਾਂ। ਔਰ ਸਾਡੇ ਨਾਲ ਵੱਖ-ਵੱਖ ਸਕੂਲਾਂ ਤੋਂ ਸਾਡੇ ਕੋਲ ਡੀਪੀ ਵੀ ਪਹੁੰਚੇ ਹੋਏ ਨੇ, ਕਨਵੀਨਰ ਵੀ ਪਹੁੰਚੇ ਹੋਏ ਨੇ, ਜਿਨ੍ਹਾਂ ਨੇ ਸਿਲੈਕਟ ਕਰਨੇ ਨੇ ਬੱਚੇ, ਉਹ ਵੀ ਸਾਡੇ ਕੋਲ ਪਹੁੰਚੇ ਹੋਏ ਨੇ। ਹਾਂਜੀ ਜੀ, ਦੇਖੋ ਜੀ, ਇਹ ਮੇਰੀ ਪ੍ਰਸ਼ਾਸਨ ਨੂੰ ਵੀ ਬੇਨਤੀ ਆ, ਜੇ ਸਿੱਖਿਆ ਮੰਤਰੀ ਤੱਕ ਪਹੁੰਚਾ ਸਕੋ ਤਾਂ ਬਹੁਤ ਆ। ਸਾਡੇ ਸਕੂਲਾਂ ਦੇ ਵਿੱਚ ਜਿਹੜਾ ਸਰੀਰਕ ਸਿੱਖਿਆ ਵਿਸ਼ਾ ਹੈ, ਇਹਨੂੰ ਕੰਪਲਸਰੀ ਕਰੋ। ਸਕੂਲਾਂ ਦੇ ਵਿੱਚ ਵਿਸ਼ਾ ਜਿਹੜਾ ਹੈ ਨਹੀਂ, ਦੋ ਦੋ ਪੀਰੀਅਡ ਮਿਲਦੇ ਨੇ ਛੇਵੀਂ ਤੋਂ ਅੱਠਵੀਂ ਤੱਕ, ਦੋ ਪੀਰੀਅਡ ਨੌਵੀਂ ਚ ਮਿਲਦੇ ਨੇ ਤੇ ਦੋ ਦੋ ਵਿਸ਼ਿਆਂ ਦੇ ਨਾਲ ਅਸੀਂ ਮਿਲਖਾ ਸਿੰਘ ਜਾਂ ਪੀਟੀ ਊਸ਼ਾ ਨਹੀਂ ਬਣਾ ਸਕਦੇ। ਉਹਨਾਂ ਵਾਸਤੇ ਰੋਜ਼ਾਨਾ ਅੱਧਾ ਘੰਟਾ ਜਿਹੜਾ ਪੀਰੀਅਡ ਖੇਡਣ ਦਾ ਕੀਤਾ ਜਾਵੇ, ਤਾਂ ਕਿ ਅਸੀਂ ਬੱਚਿਆਂ ਨੂੰ ਸਕੂਲ ਟਾਈਮ ਦੇ ਵਿੱਚ ਪੂਰੀ ਤੰਦਰੁਸਤੀ, ਫਿਟਨੈਸ ਕਰਵਾ ਸਕੀਏ ਤੇ ਫਿਟਨੈਸ ਤੋਂ ਦੁਬਾਰਾ ਹੀ ਉਹਨਾਂ ਨੂੰ ਜਿਹੜੇ ਬੱਚੇ ਗੇਮਾਂ ਦੇ ਨਾਲ ਆਪਾਂ ਪ੍ਰੇਰਿਤ ਕਰ ਸਕਦੇ ਹਾਂ। ਜਿੰਨਾ ਚਿਰ ਬੱਚੇ ਪ੍ਰੇਰਿਤ ਨਹੀਂ ਹੋਣਗੇ, ਓਨਾ ਚਿਰ ਖੇਡਾਂ ਵਿੱਚ ਨਹੀਂ ਆਉਣਗੇ। ਤੇ ਵੈਸੇ ਵੀ ਅੱਗੇ ਦੇ ਨਾਲੋਂ ਕਾਫੀ ਜਿਹੜੀਆਂ ਟੀਮਾਂ ਸਾਡੇ ਕੋਲ ਇਸ ਵਾਰ ਕਾਫੀ ਵਧੀਆ ਨੇ ਟੀਮਾਂ, ਪਿਛਲੇ ਸਾਲ ਥੋੜ੍ਹੀਆਂ ਘੱਟ ਸੀ, ਇਸ ਵਾਰ ਸਾਡੇ ਕੋਲ ਕਾਫੀ ਟੀਮਾਂ ਨੇ। ਬੱਚਿਆਂ ਨੂੰ ਫਿਟਨੈਸ ਦੇ ਨਾਲ ਨਾਲ ਪੜ੍ਹਾਈ ਦੇ ਵੀ ਕਰਨੀ ਜ਼ਰੂਰੀ ਹੈ ਕਿ ਪੜ੍ਹਾਈ ਜਿਹੜਾ ਸਾਡਾ ਦੇਖਣ ਵਾਲਾ ਅੰਗ ਹੈ, ਪੜ੍ਹਾਈ ਤੋਂ ਬਿਨਾਂ ਜਿਹੜਾ ਬੱਚਿਆਂ ਦੀ ਗਤੀ ਨਹੀਂ। ਪੜ੍ਹਨਾ ਵੀ ਬਹੁਤ ਜ਼ਰੂਰੀ ਹੈ ਤੇ ਖੇਡਣਾ ਵੀ, ਦੋਵੇਂ ਜ਼ਰੂਰੀ ਹੈ। ਇਹ ਸਾਡੇ ਸਮਾਜ ਦੇ ਲਈ ਦੋਨੇ ਹੀ ਅੰਗ ਜਿਹੜੇ ਬਹੁਤ ਹੀ ਮਹੱਤਵਪੂਰਨ ਹੈਗੇ ਨੇ। ਸਵਸਥ ਮਨ ਵਿੱਚ, ਸਵਸਥ ਸਰੀਰ ਦੇ ਵਿੱਚ ਸਵਸਥ ਮਨ ਦਾ ਵੀ ਨਿਵਾਸ ਜਿਹੜਾ ਉਹ ਹੁੰਦਾ ਹੈ।